ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ B S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਰੀਨੋਲਟ ਦੀ ਗੱਡੀ ਡਸਟਰ, ਜਿਹਦਾ ਆਪਾਂ ਬੋਨਟ, ਦੋਨੋਂ ਫੈਂਡਰ, ਫਰੰਟ ਬੰਪਰ ਤੇ ਬੈਕ ਜਿਹੜੀ ਡਿੱਗੀ ਆ, ਉਹਦੀ ਥੋੜੀ ਟਚਿੰਗ ਕੀਤੀ ਆ। ਕਲਰ ਨੇਮ ਦੀ ਗੱਲ ਕਰੀਏ ਤੇ ਗੱਡੀ ਦਾ ਕਲਰ ਨੇਮ ਹੈਗਾਗਾ ਬਾਰੋਨ ਕਾਜ਼ੂ ਮਿੱਟ ਸੀਐਨਏ। ਕਲਰ ਬਹੁਤ ਡਿਫਰੈਂਟ ਵਾ। ਕਲਰ ਸਾਈਡ ਤੋਂ ਹੋਰ, ਫਰੰਟ ਤੋਂ ਹੋਰ, ਧੁੱਪ ਦੇ ਵਿੱਚ ਹੋਰ ਤੇ ਛਾਂ ਦੇ ਵਿੱਚ ਹੋਰ, ਟੂ ਟਿਊਨ ਸ਼ੇਡ ਆ। ਇਦਾਂ ਦੇ ਕਲਰਾਂ ਦੇ ਉੱਤੇ ਜਿਹੜੀ ਮੈਚਿੰਗ ਆ, ਮੈਚਿੰਗ ਦੇ ਲਈ ਕਾਫੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਅਸੀਂ ਵੀ ਇਹਦੀ ਮੈਚਿੰਗ ਦੇ ਲਈ ਬਹੁਤ ਮਿਹਨਤ ਕੀਤੀ ਆ, ਜਿਹੜੀ ਕਿ ਸਾਡੀ ਮਿਹਨਤ ਆ ਉਹ ਰਾਸ ਆਈ ਆ। ਕਿੱਦਾਂ ਦੀ ਗੱਡੀ ਜਿਹੜੀ ਸਾਰਾ ਕੰਮ ਕਰਨ ਤੋਂ ਬਾਅਦ ਬਣੀ ਹੈਗੀ, ਉਹ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਆਊ। ਤੁਸੀਂ ਦੇਖਿਓ, ਦੇਖ ਕੇ ਤੁਸੀਂ ਸਾਨੂੰ ਦੱਸਿਓ। ਸਾਡੇ ਕੰਮ ਦੇ ਵਿੱਚ ਤੁਹਾਨੂੰ ਕੋਈ ਵੀ ਕਮੀ ਨਜ਼ਰ ਆਈ ਹੋਵੇ ਤੇ ਤੁਸੀਂ ਸਾਡੇ ਨਾਲ ਕਮੈਂਟਾਂ ਦੇ ਵਿੱਚ ਆਪਣਾ ਰਾਬਤਾ ਕਾਇਮ ਕਰਿਓ। ਤੇ ਅਗਰ ਤੁਹਾਨੂੰ ਆਪਣਾ ਕੰਮ ਵਧੀਆ ਲੱਗਿਆ ਤਾਂ ਮੇਰਾ ਵੀਰ ਸਪੋਰਟ ਜ਼ਰੂਰ ਕਰਿਓ ਲਾਈਕ, ਕਮੈਂਟ, ਸ਼ੇਅਰ ਕਰਕੇ, ਤਾਂ ਕਿ ਆਪਣੀ ਵੀਡੀਓ ਉਹਨਾਂ ਕਸਟਮਰਾਂ ਤੱਕ ਪਹੁੰਚਦੀ ਹੋ ਜਾਵੇ ਜਿਹੜੇ ਕਿ ਸੋਹਣਾ ਕੰਮ ਕਰਵਾਉਣ ਦੇ ਚਾਹਵਾਨ ਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਬਟ ਸਾਡਾ ਜਿਹੜਾ ਕੰਮ ਵਾ ਉਹ ਵਧੀਆ ਹੋਵੇ, ਕੁਆਲਿਟੀ ਵਾਈਜ਼ ਹੋਵੇ। ਇਸ ਕਰਕੇ ਵੀਰ ਮੇਰਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you.